ਸਤਿ ਸ਼੍ਰੀ ਅਕਾਲ ਜੀ। ਪੜ੍ਹਦੇ ਹਾਂ ਇੱਕ ਅੱਜ ਨਵੀਂ ਕਹਾਣੀ। ਮੈਂ ਮੋਗਾ, ਪੰਜਾਬ ਦੀ ਰਹਿਣ ਵਾਲੀ ਹਾਂ। ਮੇਰਾ ਵਿਆਹ ਨਕੋਦਰ ਵੱਲ ਇੱਕ ਐਨ ਆਰ ਆਈ ਫੈਮਿਲੀ ਵਿੱਚ ਹੋਇਆ ਸੀ। ਮੈਨੂੰ ਇੱਕ ਵਿਆਹ ਵਿੱਚ ਉਹਨਾਂ ਨੇ ਪਸੰਦ ਕੀਤਾ ਸੀ। ਜਲਦੀ ਜਲਦੀ ਵਿੱਚ ਉਹ ਆਮ ਜਿਹਾ ਵਿਆਹ ਕਰਕੇ ਹੀ ਮੈਨੂੰ ਇੱਥੇ ਛੱਡ ਗਏ। ਫਿਰ ਮੈਨੂੰ ਆਪਣੇ ਕੋਲ ਬੁਲਾ ਲਿਆ। ਇੱਕ ਸਾਲ ਅਸੀਂ ਵਧੀਆ ਰਹੇ। ਮੈਂ ਪ੍ਰੈਗਨੈਂਟ ਹੋ ਗਈ। ਉਹ ਬਹਾਨਾ ਲਾ ਕੇ ਮੈਨੂੰ ਇੰਡੀਆ ਲੈ ਆਏ। ਆਖਦੇ ਚਲੋ ਇੱਥੇ ਚੈੱਕਅਪ ਕਰਵਾ ਲੈਂਦੇ ਹਾਂ, ਸਸਤਾ ਹੋ ਜਾਏਗਾ ਇੰਡੀਆ ਵਿੱਚ। ਤੇ ਕਿਸੇ ਤਰ੍ਹਾਂ ਉਹਨਾਂ ਨੇ ਡਾਕਟਰ ਨੂੰ ਪੈਸੇ ਦੇ ਕੇ ਪਤਾ ਕਰਵਾ ਲਿਆ ਕਿ ਬੇਟੀ ਹੈ ਜਾਂ ਬੇਟਾ। ਨਿਕਲੀ ਬੇਟੀ। ਉਦੋਂ ਤੋਂ ਮੈਨੂੰ ਕਹਿਣ ਲੱਗੇ ਅਸੀਂ ਇਹ ਬੱਚਾ ਨਹੀਂ ਰੱਖਣਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਬੇਟੀ ਹੈ। ਮੈਨੂੰ ਉਦੋਂ ਤੋਂ ਹੀ ਉਹਨਾਂ ਤੋਂ ਨਫ਼ਰਤ ਹੋਣ ਲੱਗੀ। ਜਦੋਂ ਮੈਂ ਵਾਪਸ ਗਈ, ਉਹ ਵਾਰ-ਵਾਰ ਇੱਕੋ ਗੱਲ ਕਰਨ ਕਿ ਚੈਪ ਚੈੱਕਅਪ ਕਰਾਉਣ ਚੱਲੀਏ। ਮੈਨੂੰ ਪਤਾ ਸੀ ਕਿ ਇਹਨਾਂ ਨੇ ਚੈੱਕਅਪ ਕੀ ਕਰਵਾਉਣਾ ਹੈ। ਮੈਨੂੰ ਬਹਾਨਾ ਮੈਂ ਬਹਾਨਾ ਲਾ ਕੇ ਆਪਣੀ ਫਰੈਂਡ ਕੋਲ ਚਲੀ ਗਈ। ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਉਹਨੇ ਮੁੜ ਕੇ ਮੈਨੂੰ ਉਹਨਾਂ ਕੋਲ ਜਾਣ ਹੀ ਨਹੀਂ ਦਿੱਤਾ। ਕਹਿੰਦੀ, ਗੰਦੀ ਸੋਚ ਦੇ ਲੋਕ ਆ, ਹੋ ਸਕਦਾ ਹੈ ਤੈਨੂੰ ਧੱਕਾ ਮਾਰ ਕੇ ਆਪ ਹੀ ਗਿਰਾ ਦੇਣ, ਮੁੜ ਕੇ ਬੱਚਾ ਖਰ ਖਤਮ ਕਰਵਾ ਦੇਣ। ਮੈਨੂੰ ਫੋਨ ਆਉਂਦੇ ਸੀ, ਮੈਂ ਬੰਦ ਕਰਤੇ। ਜਦੋਂ ਧਮਕੀਆਂ ਦੇਣ ਲੱਗੇ ਤੇ ਮੇਰੀ ਸਹੇਲੀ ਸਿੱਧੀ ਹੋ ਗਈ ਉਹਨਾਂ ਨਾਲ ਕਿ ਮੈਂ ਪੁਲਿਸ ਕੰਪਲੇਨ ਕਰਨ ਲੱਗੀ। ਅਖੀਰ ਮੈਂ ਉਸਨੂੰ ਤਲਾਕ ਦੇ ਦਿੱਤਾ। ਮੇਰੇ ਘਰ ਵੀ ਰੌਲਾ ਪੈ ਗਿਆ, ਲੰਡਰ ਹੋ ਗਈ ਕੁੜੀ, ਯੇ ਲਵੋ। ਜਿਵੇਂ ਸਹੁਰੇ ਆਖਦੇ ਇਸ ਨੂੰ ਉਵੇਂ ਹੀ ਕਰਨਾ ਚਾਹੀਦਾ ਸੀ। ਮੈਂ ਕਿਹਾ, ਕਿਉਂ ਕਰਨਾ ਚਾਹੀਦਾ ਸੀ? ਮੈਨੂੰ ਕਿਉਂ ਜੀਅ ਹੱਤਿਆ ਕਰਾਂ? ਜੇ ਤੁਸੀਂ ਇਹ ਗੱਲ ਮੰਨਦੇ ਮੈਨੂੰ ਉਹਨਾਂ ਅਨੁਸਾਰ ਕਰਨਾ ਚਾਹੀਦਾ ਸੀ, ਫਿਰ ਤੁਸੀਂ ਤੁਸੀਂ ਕਿਉਂ ਨਹੀਂ ਮੈਨੂੰ ਮਾਰਿਆ? ਮੈਂ ਵੀ ਕੁੜੀ ਸੀ। ਇਸ ਦਾ ਕਿਸੇ ਕੋਲ ਜਵਾਬ ਨਹੀਂ ਸੀ। ਮੇਰੀ ਜੋ ਫਰੈਂਡ ਸੀ, ਉਸਨੇ ਸਕੀਆਂ ਭੈਣਾਂ ਵਾਂਗ ਮੇਰੀ ਮਦਦ ਕੀਤੀ। ਮੈਂ ਬੱਚੇ ਨੂੰ ਜਨਮ ਦਿੱਤਾ। ਹੈਰਾਨੀ ਹੋਈ ਕਿ ਇਹ ਇੱਕ ਮੁੰਡਾ ਸੀ, ਪਰ ਜਦੋਂ ਅਸੀਂ ਇੰਡੀਆ ਚੈੱਕਅਪ ਕਰਵਾਇਆ ਸੀ, ਡਾਕਟਰ ਨੇ ਬੇਟੀ ਕਿਹਾ ਸੀ। ਕੋਈ ਵੀ ਸੀ, ਹੈ ਤੇ ਰੱਬ ਦਾ ਜੀ। ਮੈਂ ਤੇ ਪਾਪ ਤੋਂ ਬਚ ਗਈ। ਇਹ ਬੱਚਾ ਕਰਮਾਂ ਵਾਲਾ ਸੀ। ਇਸ ਦੇ ਦੁਨੀਆ ਵਿੱਚ ਆਉਣ ਨਾਲ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ। ਇਸ ਬਹਾਨੇ ਮੇਰੀ ਮੰਮੀ ਨੂੰ ਵੀਜ਼ਾ ਮਿਲਿਆ ਕਿ ਉਹਨੇ ਬੱਚੇ ਨੂੰ ਸੰਭਾਲਣ ਲਈ ਆਉਣਾ। ਸੋ ਦੋ ਮਹੀਨੇ ਬਾਅਦ ਮੈਨੂੰ ਵਧੀਆ ਕੰਮ ਮਿਲ ਗਿਆ। ਕੰਮ ਤੇ ਲੱਗੀ। ਇੱਕ ਮੁਲਾਕਾਤ ਇੱਕ ਪਾਕ ਪਾਕਿਸਤਾਨੀ ਸਿੱਖ ਮੁੰਡੇ ਨਾਲ ਹੋਈ। ਅਸੀਂ ਦੋਨੇ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਮੈਂ ਉਸਨੂੰ ਇੱਕ ਵੀ ਗੱਲ ਦਾ ਝੂਠ ਨਹੀਂ ਬੋਲਿਆ। ਮੈਂ ਸਭ ਗੱਲਾਂ ਉਸਨੂੰ ਦੱਸ ਦਿੱਤੀਆਂ ਸੱਚ-ਸੱਚ। ਉਸਨੇ ਵੀ ਆਪਣੇ ਬਾਰੇ ਦੱਸਿਆ ਕਿ ਉਹ ਇੱਕ ਮੁਸਲਿਮ ਕੁੜੀ ਨੂੰ ਪਿਆਰ ਕਰਦਾ ਸੀ। ਧਰਮ ਇੱਕ ਨਾ ਹੋਣ ਕਰਕੇ ਵਿਆਹ ਨਹੀਂ ਹੋ ਸਕਿਆ। ਉਹਨੇ ਅਖੀਰ ਉਹ ਦੇਸ਼ ਛੱਡ ਹੀ ਦਿੱਤਾ ਸੀ।
ਅਸੀਂ ਵਿਆਹ ਕਰਵਾ ਲਿਆ, ਮੇਰੇ ਬੱਚੇ ਨੂੰ ਉਸਨੇ ਅਪਣਾ ਲਿਆ। ਅੱਜ ਵੀ ਮੈਂ ਗੱਲਾਂ-ਗੱਲਾਂ ਵਿੱਚ ਆਪਣੇ ਸਰਦਾਰ ਜੀ ਨੂੰ ਛੇੜ ਦਿੰਦੀ ਹੁੰਦੀ ਆਂ ਕਿ ਸਹੇਲੀ ਦੀ ਯਾਦ ਤਾਂ ਨਹੀਂ ਆਉਂਦੀ। ਬਹੁਤ ਵਧੀਆ ਸਫ਼ਰ ਬੀਤ ਰਿਹਾ ਜ਼ਿੰਦਗੀ ਦਾ। ਅਸੀਂ ਦੋਨੇ ਇੱਥੇ ਖੁਸ਼ ਹਾਂ। ਮੇਰਾ ਬੇਟਾ ਹੁਣ ਚਾਰ ਸਾਲ ਦਾ ਹੋ ਗਿਆ। ਪਿਛਲੇ ਦੋ ਸਾਲ ਤੋਂ ਮੈਂ ਆਪਣੇ ਸਰਦਾਰ ਜੀ ਨਾਲ ਰਹਿ ਰਹੀ ਹਾਂ, ਬਹੁਤ ਖੁਸ਼ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਗਰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਮਿਲਦੇ ਹਾਂ ਫਿਰ ਅਗਲੀ ਕਹਾਣੀ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਆਪਣੇ ਆਪਣੇ ਫੈਮਿਲੀ ਦਾ ਧਿਆਨ ਰੱਖੋ। ਮਿਲਦੇ ਹਾਂ ਜੀ ਫਿਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।